ਪਿਛਲੇ ਪੰਜ ਛੇ ਦਿਨਾਂ ਤੋਂ ਇਉਂ ਲੱਗਦਾ ਵੀ ਪੰਜਾਬ ਦੇ ਸਾਰੇ ਮੁੱਦੇ ਹੱਲ ਹੋ ਗਏ ਆ। ਪੰਜਾਬ ਦੇ ਵਿੱਚ ਨਾ ਤਾਂ ਬੇਰੁਜ਼ਗਾਰੀ ਦਾ ਮੁੱਦਾ ਰਹਿ ਗਿਆ, ਨਾ ਪੰਜਾਬ ਦੇ ਵਿੱਚ ਕੋਈ ਪੈਨਸ਼ਨ ਦਾ ਮੁੱਦਾ ਰਹਿ ਗਿਆ, ਨਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਦਾ ਮੁੱਦਾ ਰਹਿ ਗਿਆ, ਨਾ ਪੰਜਾਬ ਦੇ ਵਿੱਚ ਨਸ਼ੇ ਵਾਲਾ ਕੋਈ ਮੁੱਦਾ ਰਿਹਾ, ਨਾ ਪੰਜਾਬ ਦੇ ਵਿੱਚ ਕੋਈ ਖੇਤੀਬਾੜੀ ਦਾ ਮੁੱਦਾ ਰਿਹਾ, ਨਾ ਪੰਜਾਬ ਦੇ ਵਿੱਚ ਧਰਤੀ ਹੇਠਲੇ ਡੂੰਘੇ ਹੁੰਦੇ ਪਾਣੀ ਦਾ ਮੁੱਦਾ ਰਿਹਾ ਤੇ ਨਾ ਹੀ ਪੰਜਾਬ ਦੇ ਵਿੱਚ ਸਮਾਣਾ ਦੇ ਵਿੱਚ ਬੀਐਸਐਨਐਲ ਦੇ ਟਾਵਰ ਦੇ ਉੱਤੇ ਬੈਠੇ ਗੁਰਜੀਤ ਸਿੰਘ ਖਾਲਸਾ ਦਾ ਮੁੱਦਾ ਰਿਹਾ। ਕਿਉਂਕਿ ਅੱਜ ਕੱਲ੍ਹ ਇੱਕੋ ਹੀ ਮੁੱਦਾ ਚੱਲਦਾ, ਉਹ ਹੈਗਾ ਜੀ ਗੰਦਾ ਕੰਟੈਂਟ ਕੌਣ ਬਣਾਉਂਦਾ, ਗੰਦਾ ਕੰਟੈਂਟ ਕੌਣ ਬਣਾਉਂਦਾ, ਆਹ ਕੰਟੈਂਟ ਬਣਨਾ ਨਹੀਂ ਚਾਹੀਦਾ, ਇਹਨੂੰ ਸ਼ਰਮ ਆਉਣੀ ਚਾਹੀਦੀ ਆ, ਇਹਦੀ ਭੈਣ ਐ ਆ, ਇਹਦੀ ਮਾਂ ਐ ਆ, ਇਉਂ ਚੱਲ ਰਿਹਾ। ਮੈਨੂੰ ਇਉਂ ਲੱਗਣ ਲੱਗ ਪਿਆ ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਵੀ ਪੰਜਾਬੀਆਂ ਜਿੰਨਾ ਚੰਗੇ ਸੁਭਾਅ ਵਾਲਾ, ਪੰਜਾਬੀਆਂ ਜਿੰਨਾ ਸ਼ਰਮਾਕਲ, ਗੰਦੇ ਕੰਟੈਂਟ ਨੂੰ ਨਫ਼ਰਤ ਕਰਨ ਵਾਲਾ, ਗਾਲ ਮੁਕਤ ਜ਼ਿੰਦਗੀ ਜਿਉਣ ਵਾਲਾ ਕੋਈ ਦੁਨੀਆ ਦੇ ਉੱਤੇ ਹੋਰ ਹੈ ਹੀ ਨਹੀਂ। ਤੁਸੀਂ ਕਮੈਂਟ ਦੇਖ ਲਓ, ਤੁਸੀਂ ਟਿੱਪਣੀਆਂ ਦੇਖ ਲਓ, ਤੁਸੀਂ ਵੀਡੀਓ ਦੇਖ ਲਓ, ਬਹੁ ਗਿਣਤੀ ਲੋਕ ਇੱਕੋ ਗੱਲ ਕਹਿੰਦੇ ਆ, ਗੰਦਾ ਕੰਟੈਂਟ ਨਹੀਂ ਬਣਨਾ ਚਾਹੀਦਾ, ਗੰਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਇਹਦਾ ਪਰਿਵਾਰਾਂ ਦੇ ਉੱਤੇ ਅਸਰ ਹੁੰਦਾ। ਤੁਸੀਂ ਇਹ ਗੱਲ ਕਹਿ ਲਓ ਵੀ ਭਾਈ ਇੱਥੇ ਕਤਲ ਕਰਨਾ ਗਲਤ ਗੱਲ ਹੈ, ਮੈਂ ਕਤਲ ਦੇ ਖਿਲਾਫ ਹਾਂ, ਫਿਰ ਤੁਹਾਨੂੰ ਲੋਕ ਗਾਲਾਂ ਬਹੁਤ ਕੱਢਦੇ ਆ, ਉਹ ਫਿਰ ਧੀ ਦੀ ਭੈਣ ਦੀ ਐਸੀ ਕਰਦੇ ਆ, ਲੱਗਦਾ ਇਉਂ ਵੀ ਇਹ ਸਾਰੇ ਕਮਲ ਕੌਰ ਦੇ ਭਰਾ, ਲੱਗਦਾ ਇਉਂ ਵੀ ਸਾਰੇ ਉਹਦੇ ਕੋਈ ਬੱਚੇ ਆ, ਲੱਗਦਾ ਇਹ ਆ ਵੀ ਉਹਦੇ ਸਾਰੇ ਵੱਡੇ ਵਡੇਰੇ ਆ। ਕਿਉਂਕਿ ਕਾਰਨ ਇਹ ਆ ਵੀ ਜੇਕਰ ਉਹ ਗੰਦੀਆਂ ਗੱਲਾਂ ਕਰਦੀ ਸੀ ਤੇ ਉਹਨੂੰ ਮਾਰ ਦਿੱਤਾ ਗਿਆ, ਤੇ ਭਾਈ ਜਿਹੜੇ ਹਰ ਰੋਜ਼ ਇੱਕ ਨਹੀਂ ਕਈ ਕਈ ਸੈਂਕੜੇ ਗਾਲਾਂ ਕੱਢਦੇ ਆ ਤੇ ਵੱਖ-ਵੱਖ ਸਰੂਪਾਂ ਦੇ ਵਿੱਚ, ਕੋਈ ਘੋਨਾ ਮੋਨਾ ਵੀ ਆ, ਕੋਈ ਸਿੱਖੀ ਸਰੂਪ ਦੇ ਵਿੱਚ ਵੀ ਆ, ਕੋਈ ਹੋਰ ਰੂਪ ਦੇ ਵਿੱਚ ਵੀ ਆ, ਤੇ ਜਦੋਂ ਉਹ ਗਾਲਾਂ ਕੱਢਦੇ ਕਿਸੇ ਦੀ ਧੀ ਭੈਣ ਨੂੰ, ਵੀ ਵਿਚਾਰਧਾਰਕ ਮਤਭੇਦ ਹੋਣੇ ਵੱਖਰੀ ਗੱਲ ਆ, ਫਿਰ ਮੈਨੂੰ ਲੱਗਦਾ ਜੀ ਕਿ ਜੇਕਰ ਆਪਾਂ ਗਾਲੀ ਘੁੱਟਣੇ ਆ, ਫਿਰ ਇਹਨਾਂ ਲੱਖਾਂ ਲੋਕਾਂ ਦੇ ਵੀ ਪਾਰਕਿੰਗ ਦੇ ਵਿੱਚ ਲਿਜਾ ਕੇ ਗਲ ਘੁੱਟਣ ਵਾਲੇ ਆ। ਉਹ ਜੇਕਰ ਦਸ ਗਾਲਾਂ ਕੱਢਦੀ ਸੀ, ਦਸ ਗੰਦੀਆਂ ਗੱਲਾਂ ਕਰਦੀ ਸੀ, ਇਹ ਗਾਲਾਂ ਦੇ ਰੂਪ ਦੇ ਵਿੱਚ ਉਹ ਗੰਦ ਬਕਦੇ ਆ, ਇਹਨਾਂ ਦਾ ਵੀ ਉਹੀ ਹੱਲ ਹੋਣਾ ਚਾਹੀਦਾ। ਕਿਉਂਕਿ ਜਿਹੜੇ ਲੋਕ ਚੰਗੀ ਟਿੱਪਣੀ ਕਰਦੇ ਉਹਨਾਂ ਨੂੰ ਸਲਾਮ ਕਰਦੇ ਆ, ਵਿਚਾਰ ਆਪਣੇ ਦੇਣੇ ਬਹੁਤ ਚੰਗੀ ਗੱਲ ਆ, ਪਰ ਭਾਈ ਗੱਲ ਇਹ ਜੀ ਕਿ ਗਲ ਘੁੱਟਿਆ ਇਸ ਕਰਕੇ, ਮਾਰੀ ਇਸ ਕਰਕੇ ਕਮਲ ਕੌਰ, ਕਿਉਂਕਿ ਉਹ ਅਸ਼ਲੀਲ ਕੰਟੈਂਟ ਪੇਸ਼ ਕਰਦੀ ਸੀ। ਤੁਹਾਡੀਆਂ ਜਿਹੜੀਆਂ ਗੰਦੀਆਂ ਤੇ ਅਸ਼ਲੀਲ ਗਾਲਾਂ ਜਿਹਦੇ ਵਿੱਚ ਤੁਸੀਂ ਕਿਸੇ ਦੀ ਧੀ ਭੈਣ ਨੂੰ ਇੱਕ ਕਰ ਦਿੰਦੇ ਆ, ਇਹਦਾ ਮਤਲਬ ਤਾਂ ਇਹ ਆ ਕਿ ਭਾਈ ਤੁਸੀਂ ਵੀ ਗਲ ਘੁਟਾਉਣ ਦੇ ਕਾਬਿਲ ਹੋ। ਅਗਲਾ ਗਲ ਤੁਹਾਡਾ ਘੁੱਟਿਆ ਜਾਣਾ ਚਾਹੀਦਾ, ਤੁਹਾਨੂੰ ਵੀ ਉੱਥੇ ਭੁੱਚੋ ਮੰਡੀ ਦੇ ਵਿੱਚ ਲੈ ਜਾਣਾ ਚਾਹੀਦਾ, ਤੁਹਾਨੂੰ ਵੀ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਲੈ ਜਾਣਾ ਚਾਹੀਦਾ। ਇਹਦਾ ਮਤਲਬ ਸਿਰਫ ਇਹ ਹੋਇਆ, ਇਹਦਾ ਮਤਲਬ ਇਹ ਵੀ ਚੰਗੇ ਤੁਸੀਂ ਵੀ ਨਹੀਂ ਆ। ਹੁਣ ਮੇਰਾ ਇੱਕ ਹੋਰ ਸਵਾਲ ਆ ਪੰਜਾਬੀਆਂ ਨੂੰ, ਮੈਂ ਕਦੇ ਇੰਸਟਾਗ੍ਰਾਮ ਕਿਸੇ ਦਾ ਫਰੋਲਿਆ ਨਹੀਂ, ਮੈਂ ਤਾਂ ਆਪ ਦਾ ਵੀ ਬਹੁਤ ਘੱਟ ਵਰਤਦਾ, ਮੈਂ ਕਦੇ ਪੋਸਟ ਪਾਤੀ ਨਾ ਮੈਂ ਵੇਹਨਾ, ਨਾ ਮੈਂ ਕਦੇ ਟਿੱਪਣੀ ਕਰਦਾ, ਕਦੇ ਕਦਾਈ ਪੋਸਟ ਪਾਤੀ ਚਲੋ। ਪਰ ਗੱਲ ਇਹ ਆ ਵੀ ਜਿਸ ਦਿਨ ਉਹਦਾ ਕਤਲ ਹੋਇਆ ਉਸ ਦਿਨ ਉਹਦੇ ਤਿੰਨ ਲੱਖ ਤੇ ਤਿਰਾਸੀ ਜਾਂ ਚੁਰਾਸੀ ਹਜ਼ਾਰ ਫੋਲੋਅਰ ਸੀ। ਮੀਡੀਆ ਦੇ ਵਿੱਚ ਵੀ ਖਬਰਾਂ ਇਹ ਆਈਆਂ ਵੀ ਭਾਈ ਉਹਦੇ ਲਗਭਗ ਪੌਣੇ ਚਾਰ ਲੱਖ ਫੋਲੋਅਰ ਆ।
ਤੇ ਬਾਈ ਜੀ ਅੱਜ ਵੇਖ ਲਓ ਉਹਦੇ ਫੋਲੋਅਰ ਕਿੰਨੇ ਆ। ਉਸੇ ਕਮਲ ਕੌਰ ਦੇ ਇੰਸਟਾਗ੍ਰਾਮ ਨੂੰ ਜਾ ਕੇ ਦੇਖੋ, ਲਗਭਗ ਚਾਰ ਲੱਖ ਚਾਲੀ ਹਜ਼ਾਰ ਤੋਂ ਵੱਧ ਗਏ ਉਹਦੇ ਜਿਹੜੇ ਫੋਲੋਅਰ। ਇਹਦਾ ਮਤਲਬ ਇਹ ਆ ਵੀ ਉਹਦੀ ਕਰੇਜ਼ ਇੰਨੀ ਬਣ ਗਈ ਜਾਂ ਉਹਦੀ ਗੱਲ ਇੰਨੀ ਬਣਾ ਦਿੱਤੀ ਗਈ ਆ, ਚਾਹੀਦੇ ਸੀ ਘਟਣੇ ਕਿਉਂਕਿ ਉਹ ਗੰਦੀ ਗੱਲ ਪੇਸ਼ ਕਰਦੀ ਆ, ਤੇ ਪੰਜਾਬੀਆਂ ਨੇ ਪੰਜਾਹ ਹਜ਼ਾਰ ਤੋਂ ਵੱਧ ਉਹਦੇ ਫੋਲੋਅਰ ਹੋਰ ਕਰਤੇ ਆ। ਉਹ ਦੁਨੀਆ ਦੇ ਉੱਤੇ ਨਹੀਂ, ਉਹ ਮਰੀ ਪਈ ਹਿੱਟ ਆ। ਇਹਦਾ ਮਤਲਬ ਇਹ ਹੈ ਜੀ ਕਿ ਪੰਜਾਬੀਆਂ ਦੇ ਖਾਨੇ ਦੇ ਵਿੱਚ ਗੰਦਗੀ ਆ। ਇਹਦਾ ਮਤਲਬ ਇਹ ਆ ਕਿ ਸਾਰੇ ਪੰਜਾਬੀ ਉਵੇਂ ਨਹੀਂ ਜਿਵੇਂ ਕਿ ਅੱਜ ਗੱਲਾਂ ਕਰਦੇ ਆ। ਇਹਦਾ ਮਤਲਬ ਇਹ ਆ ਵੀ ਗੰਦਗੀ ਸਾਡੇ ਜ਼ਿਹਨ ਦੇ ਵਿੱਚ ਭਰੀ ਵੀ ਆ। ਇਹਦਾ ਮਤਲਬ ਇਹ ਆ ਕਿ ਅਸੀਂ ਇਸ ਗੱਲ ਤੋਂ ਬਚੇ ਨਹੀਂ। ਹਾਂ, ਅਸੀਂ ਦੋ ਅਰਥੀ ਜੀ ਜ਼ਿੰਦਗੀ ਜਿਉਂਦੇ ਆ, ਦਮੂਹੀ ਜੀ ਜ਼ਿੰਦਗੀ ਜਿਉਂਦੇ ਆ ਵੀ ਭਾਈ ਇਹਨੂੰ ਗਾਲ ਵੀ ਕੱਢ ਦਿਓ ਤੇ ਇੱਧਰਲੇ ਪਾਸੇ ਕੁਛ ਨਾ ਕੁਛ ਆਪ ਵੀ ਕਰ ਲਓ, ਇਹਦੀ ਵੀਡੀਓ ਵੀ ਦੇਖ ਲਓ, ਇਹਨੂੰ ਗਾਲ ਵੀ ਕੱਢ ਦਿਓ। ਜੇਕਰ ਅੱਜ ਉਹਦੇ ਮਰਨ ਤੋਂ ਬਾਅਦ ਪੰਜਾਹ ਹਜ਼ਾਰ ਫੋਲੋਅਰ ਵੱਧ ਗਏ ਆ, ਇਹ ਦੱਸੋ ਵੀ ਦੁਨੀਆ ਦੇ ਕਿਹੜੇ ਹਿੱਸੇ ਦੇ ਵਿੱਚੋਂ ਕਿਸੇ ਨੇ ਗੈਰ ਪੰਜਾਬੀ ਨੇ ਵਧਾਏ ਆ, ਜਾਂ ਗੋਰਿਆਂ ਨੇ ਜਾਂ ਕਾਲਿਆਂ ਨੇ ਉਹਨੂੰ ਪਸੰਦ ਕਰਨਾ ਸ਼ੁਰੂ ਕਰਤਾ, ਜਾਂ ਫਿਰ ਪੰਜਾਬੀਆਂ ਨੇ ਕੀਤਾ। ਮੇਰੀ ਉਹਨਾਂ ਸਾਰੇ ਪੰਜਾਬੀਆਂ ਨੂੰ ਇੱਕ ਬੇਨਤੀ ਹੈ ਤੇ ਇੱਕ ਸਵਾਲ ਵੀ ਆ, ਜੇ ਤੁਸੀਂ ਨਹੀਂ ਗੰਦੀਆਂ ਗੱਲਾਂ ਕਰਦੇ, ਦੇਖੋ ਅੱਜ ਕੋਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪੱਖ ਦੇ ਵਿੱਚ ਹੋ ਸਕਦਾ, ਕੋਈ ਖਿਲਾਫ ਹੋ ਸਕਦਾ, ਕਿਸੇ ਨੂੰ ਇਹ ਲੱਗਦਾ ਹੋ ਸਕਦਾ ਵੀ ਭਾਈ ਇਹ ਕਤਲ ਨਹੀਂ ਸੀ ਕਰਨਾ ਚਾਹੀਦਾ, ਕਿਸੇ ਨੂੰ ਇਹ ਲੱਗਦਾ ਜੀ ਕਿ ਕਤਲ ਕਰਨਾ ਚਾਹੀਦਾ। ਪਰ ਜੇਕਰ ਕੋਈ ਬੰਦਾ ਇਹ ਗੱਲ ਕਹਿ ਦਿੰਦਾ ਜੀ ਕਿ ਮੈਂ ਇਸ ਕਤਲ ਦੇ ਖਿਲਾਫ ਹਾਂ, ਪਰ ਅਸ਼ਲੀਲਤਾ ਮੁੱਕਣੀ ਚਾਹੀਦੀ ਹੈ, ਕੰਟੈਂਟ ਸਹੀ ਹੋਣਾ ਚਾਹੀਦਾ, ਤੇ ਫਿਰ ਭਾਈ ਤੁਸੀਂ ਇਸ ਗੱਲ ਦੇ ਉੱਤੇ ਕਿਉਂ ਇਤਰਾਜ਼ ਜ਼ਾਹਰ ਕਰਦੇ ਹੋ? ਤੁਹਾਡੇ ਆਪਣੇ ਖਿਆਲ ਆ, ਉਹਨਾਂ ਦੇ ਆਪਣੇ ਖਿਆਲ ਆ। ਜਦੋਂ ਤੁਸੀਂ ਕਹਿੰਦੇ ਫਿਰ ਆਪਦੀ ਭੈਣ ਨਾਲ ਐਂ ਕਰ, ਆਪਦੀ ਮਾਤਾ ਨਾਲ ਐਂ ਕਰ, ਤੂੰ ਆਪਦੀ ਧੀ ਨਾਲ ਐਂ ਕਰ, ਤੂੰ ਫਲਾਣੇ ਨਾਲ ਐਂ ਕਰ, ਤੇਰੀ ਕੁੜੀ ਇੱਦਾਂ ਦੀ, ਤੇਰੀ ਮਾਂ ਇੱਦਾਂ ਦੀ, ਜਦੋਂ ਆਹ ਗੱਲਾਂ ਕਰਦੇ ਹੋ, ਤੁਹਾਡੇ ਸਾਰਿਆਂ ਦੇ ਗਲ ਘੁੱਟਣੇ ਚਾਹੀਦੇ ਆ, ਉਸੇ ਪਾਰਕਿੰਗ ਦੇ ਵਿੱਚ ਘੁੱਟਣੇ ਚਾਹੀਦੇ ਆ, ਉਸੇ ਕਾਰ ਦੇ ਵਿੱਚ ਘੁੱਟਣੇ ਚਾਹੀਦੇ ਆ, ਕਿਉਂਕਿ ਚੰਗੇ ਤੁਸੀਂ ਵੀ ਨਹੀਂ ਹੋ। ਜੇ ਚੰਗੇ ਹੋ, ਜੇਕਰ ਤੁਹਾਡੀ ਸੋਚ ਸੁਥਰੀ ਆ, ਤੁਸੀਂ ਚੰਗੀਆਂ ਚੀਜ਼ਾਂ ਵੇਖਦੇ ਹੋ, ਫਿਰ ਭਾਈ ਤੁਸੀਂ ਸੱਚੀ ਮੁੱਚੀ ਸਲਾਮ ਦੇ ਹੱਕਦਾਰ ਆ। ਉਸ ਤੋਂ ਅਗਲੀ ਗੱਲ ਹੈ ਜੀ ਕਿ ਇਹ ਪੰਜਾਬ ਦੇ ਵਿੱਚ ਜਿਹੜਾ ਮੁੱਦਾ ਉੱਠਿਆ, ਇੱਥੇ ਹੁਣ ਇੱਕ ਕੁੜੀ ਇਹ ਗੱਲ ਕਹੀ ਜਾਂਦੀ, ਮੈਂ ਅੱਜ ਵੇਖੀ ਕਹਿੰਦੀ ਜਿਹਨੂੰ ਤਿੰਨ ਚਾਰ ਗਨਮੈਨ ਮਿਲ ਗਏ ਆ। ਮੈਂ ਸੱਚੀ ਮੁੱਚੀ ਪਹਿਲਾਂ ਕਦੇ ਜਾਣਦਾ ਹੀ ਨਹੀਂ ਸੀ ਇਹਨਾਂ ਦੇ ਬਾਰੇ ਵੀ ਇਹ ਕੌਣ ਕੁੜੀਆਂ ਕੀ ਕੰਮ ਕਰਦੀਆਂ, ਮੇਰੀ ਕੋਈ ਦਿਲਚਸਪੀ ਹੀ ਨਹੀਂ ਆ। ਮੈਨੂੰ ਐਂ ਲੱਗਦਾ ਵੀ ਇਹ ਵਾਹਿਯਾਤ ਜਿਹੀਆਂ ਗੱਲਾਂ ਕਰੀ ਜਾਂਦੇ ਜਿਹੜੇ ਲੋਕ, ਉਹਨਾਂ ਨੂੰ ਮੈਂ ਸੁਣਾਂ ਕਿਉਂ, ਪੜ੍ਹਾਂ ਕਿਉਂ? ਮੈਂ ਤਾਂ ਕਦੇ ਕਮੈਂਟ ਵੀ ਨਹੀਂ ਪੜ੍ਹੇ ਗੇ ਬਹੁਤੀ ਵਾਰ, ਸੱਚੀ ਗੱਲ ਇਹ। ਜੇਕਰ ਕੋਈ ਬਹੁਤੀ ਬਕਵਾਸ ਕਰੇ ਉਹਨੂੰ ਬਲੌਕ ਕਰ ਦਿਓ। ਜੇ ਗੱਲ ਤੁਸੀਂ ਕਿਸੇ ਹੋਰ ਵਿਸ਼ੇ ਦੀ ਕਰਦੇ ਹੋ, ਤੁਹਾਡੇ ਕੋਈ ਪਰਿਵਾਰ ਦੇ ਉੱਤੇ ਟਿੱਪਣੀ ਕਰਦਾ, ਤੁਹਾਡੇ ਕੋਈ ਕਿਰਦਾਰ ਦੇ ਉੱਤੇ ਟਿੱਪਣੀ ਕਰਦਾ, ਉਹਨੂੰ ਬਲੌਕ ਕਰ ਦਿਓ। ਸੁੱਖ ਦੇ ਨਾਲ ਫੇਸਬੁੱਕ ਦੇ ਵਿੱਚ ਕਈ ਤਰ੍ਹਾਂ ਦੀਆਂ ਆਪਸ਼ਨਾਂ ਹੈਗੀਆਂ, ਇੰਸਟਾਗ੍ਰਾਮ ਦੇ ਉੱਤੇ ਵੀ ਹੈਗੀਆਂ। ਵਾਹਿਯਾਤ ਬੰਦੇ ਨੂੰ ਦੇਖਣਾ ਜ਼ਰੂਰੀ ਆ ਵੀ ਉਹਨੇ ਸਾਡੇ ਬਾਰੇ ਕੀ ਲਿਖਤਾ। ਸੁਥਰੇ ਤਰੀਕੇ ਦੇ ਨਾਲ ਆਪਦੇ ਵਿਚਾਰ ਪੇਸ਼ ਕਰਨ ਵਾਲੇ ਲੋਕ ਆ ਜਿਹੜੇ, ਉਹਨਾਂ ਨੂੰ ਸਲਾਮ ਕਰਨੀ ਬਣਦੀ ਆ। ਪਰ ਜਿਸ ਤਰੀਕੇ ਦੇ ਨਾਲ ਪੰਜਾਬੀਆਂ ਨੇ ਇਸ ਗੱਲ ਨੂੰ ਸਿਖਰ ਦੇ ਉੱਤੇ ਪਹੁੰਚਾਇਆ, ਮੈਨੂੰ ਐਂ ਲੱਗਦਾ ਵੀ ਪੰਜਾਬੀ ਆ ਜਿਹੜੇ ਬਿਲਕੁਲ ਦੁੱਧ ਧੋਤੇ ਬਣ ਗਏ ਆ। ਪੰਜਾਬੀ ਨਾ ਕਦੇ ਅਸ਼ਲੀਲ ਗੱਲ ਕਰਦੇ ਆ, ਨਾ ਇਹਨਾਂ ਦੇ ਸੁਭਾਅ ਦੇ ਵਿੱਚ ਕਦੇ ਅਸ਼ਲੀਲ ਗੱਲ ਸੀ, ਨਾ ਇਹਨਾਂ ਨੇ ਕਦੇ ਜ਼ਿੰਦਗੀ ਦੇ ਵਿੱਚ ਗਾਲ ਕੱਢੀ ਆ। ਇਹ ਪੰਜਾਬੀ ਸੱਚੀ ਮੁੱਚੀ ਬਿਲਕੁਲ ਸੁਥਰੀ ਜ਼ਿੰਦਗੀ ਬਤੀਤ ਕਰਦੇ ਆ। ਇਹਨਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ ਹੋਈ ਕੀ ਕੀ ਜਾਂਦਾ, ਇਹਨਾਂ ਨੂੰ ਪਤਾ ਲੱਗਣਾ ਹੀ ਨਹੀਂ ਸੀ ਜੇਕਰ ਆ ਪੰਜ ਚਾਰ ਕੁੜੀਆਂ ਨਾ ਆਉਂਦੀਆਂ ਤਾਂ।
ਗੱਲ ਇਹ ਆ ਵੀ ਉਹ ਗਲਤ ਹਨ, ਸਹੀ ਆਪਾਂ ਵੀ ਨਹੀਂ ਹਾਂ। ਗੱਲ ਇਹ ਹੈ ਜੀ ਕਿ ਇਸ ਵੇਲੇ ਇੱਕ ਮੁੱਦਾ ਚੱਲਦਾ, ਇਹ ਮੁੱਦਾ ਜਿਵੇਂ ਪੰਜਾਬ ਦੇ ਵਿੱਚ ਮੁੱਦੇ ਆਉਂਦੇ ਹੁੰਦੇ ਆ, ਮੁੱਦੇ ਪੰਜਾਬ ਦੇ ਵਿੱਚ ਆਉਂਦੇ ਹੁੰਦੇ ਆ ਕਿ ਤਿੰਨ ਕੁ ਮਹੀਨਿਆਂ ਬਾਅਦ ਕੋਈ ਨਾ ਕੋਈ ਮੁੱਦਾ ਆ ਗਿਆ ਜਾਂ ਦੋ ਕੁ ਮਹੀਨਿਆਂ ਬਾਅਦ ਕੋਈ ਨਾ ਕੋਈ ਮੁੱਦਾ ਆ ਗਿਆ, ਮੁੱਦੇ ਦੇ ਉੱਤੇ ਮੁੱਦਾ ਭਾਰੂ ਪੈ ਜਾਂਦਾ, ਸਾਰਾ ਕੁਝ ਸਭ ਦੇ ਸਾਹਮਣੇ ਆ ਜਾਣੇ ਆ। ਹੁਣ ਦੇਖੋ, ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵਕੀਲਾਂ ਨੇ ਗੱਲ ਕਹੀ ਆ, ਘੁੰਮਣ ਭਰਾਵਾਂ ਨੇ ਗੱਲ ਕਹੀ ਆ, ਵਕੀਲ ਸਾਹਿਬਾਨ ਨੇ, ਬੜੇ ਸਤਿਕਾਰਤ ਵਕੀਲ ਆ ਉਹ, ਉਹਨਾਂ ਨੇ ਗੱਲ ਕਹੀ ਆ ਵੀ ਸਾਡੀ ਅੰਮ੍ਰਿਤਪਾਲ ਨਾਲ ਗੱਲ ਹੋਈ ਆ ਤੇ ਉਹ ਜਿਹੜਾ ਅੰਮ੍ਰਿਤਪਾਲ ਉਹ ਸਰੈਂਡਰ ਕਰਨ ਨੂੰ ਤਿਆਰ ਆ, ਬਸ਼ਰਤੇ ਕੋਈ ਵਧੀਕੀ ਨਾ ਹੋਵੇ, ਕੋਈ ਜ਼ਿਆਦਤੀ ਨਾ ਹੋਵੇ। ਤੇ ਹੁਣ ਕਈ ਲੋਕ ਪਤਾ ਲੜਾਈ ਕੀ ਲੜਦੇ ਆ, ਤੁਸੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਉਂ ਨਹੀਂ ਕਹਿੰਦੇ? ਮਰਜ਼ੀ ਅਗਲੇ ਦੀ ਭਾਈ, ਜੇ ਕਿਸੇ ਨੇ ਕੱਲਾ ਮਹਿਰੋਂ ਕਹਿਣਾ ਤਾਂ ਵੀ ਠੀਕ ਆ, ਜੇ ਕਿਸੇ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿਣਾ ਤਾਂ ਵੀ ਠੀਕ ਆ, ਪਰ ਤੁਸੀਂ ਲੜਾਈਆਂ ਕੈਸੀਆਂ ਲੜਦੇ ਹੋ? ਜਿਵੇਂ ਪੰਜਾਬ ਦੇ ਬਾਕੀ ਮੁੱਦੇ ਮੁੱਕ ਗਏ ਆ, ਹੁਣ ਤੁਸੀਂ ਇਹਦੇ ਮੂਹਰੇ ਭਾਈ ਕਿਉਂ ਨਹੀਂ ਲਾਇਆ, ਤੁਸੀਂ ਇਹਨੂੰ ਸਤਿਕਾਰ ਕਿਉਂ ਨਹੀਂ ਦਿੱਤਾ? ਮਤਲਬ ਇਹ ਹੈ ਜੀ ਕਿ ਜਿਹੜੀ ਗੱਲ ਮੈਨੂੰ ਚੰਗੀ ਲੱਗਦੀ ਆ, ਜੇ ਦੂਜੇ ਨੇ ਉਹ ਗੱਲ ਨਹੀਂ ਕਹੀ, ਉਹ ਗੱਦਾਰ ਆ, ਉਹ ਪੰਥ ਦਾ ਵੀ ਦੋਖੀ ਆ, ਉਹ ਸਮਾਜ ਦਾ ਵੀ ਗੱਦਾਰ ਆ, ਉਹ ਦੇਸ਼ ਦਾ ਵੀ ਗੱਦਾਰ ਆ, ਉਹ ਪੰਜਾਬੀ ਵੀ ਨਹੀਂ ਆ। ਸਾਨੂੰ ਇਹ ਗੱਲਾਂ ਲੈ ਬੈਠੀਆਂ, ਦੁਨੀਆ ਕਿੱਥੇ ਦੀ ਕਿੱਥੇ ਜਾ ਰਹੀ ਆ, ਪਰ ਅਸੀਂ ਪੰਜਾਬੀ ਆਪਸ ਦੇ ਵਿੱਚ ਗਾਲੋ ਗਾਲੀ ਹੋਣ ਦੇ ਵਿੱਚ ਲੱਗੇ ਆ। ਮੈਂ ਕੱਲ੍ਹ ਹੀ ਇੱਕ ਰਿਪੋਰਟ ਪੜ੍ਹੀ ਵੀ ਭਾਈ ਕਿਸ ਤਰੀਕੇ ਦੇ ਨਾਲ ਪੰਜਾਬੀ ਆ ਜਿਹੜੇ, ਜਾਂ ਪੰਜਾਬੀਆਂ ਦਾ ਇੱਕ ਹਿੱਸਾ ਜਿਹੜਾ, ਉਹ ਪੜ੍ਹਨ ਲਿਖਣ ਤੋਂ ਪਰੇ ਹੋ ਕੇ ਆਪਦੀ ਊਰਜਾ ਜਿਹੜੀ ਉਹ ਇਹਨਾਂ ਵਿਸ਼ਿਆਂ ਦੇ ਉੱਤੇ ਬਰਬਾਦ ਕਰਦਾ। ਉਹ ਕਦੇ ਉਹਦੇ ਵਿੱਚ ਨੁਕਸ ਕੱਢਤਾ, ਕਦੇ ਉਹਦੇ ਚ ਨਗੋਚ ਕੱਢਤੀ। ਤੁਹਾਡੀ ਮਰਜ਼ੀ ਆ ਤੁਸੀਂ ਜ਼ਿੰਦਗੀ ਦੇ ਵਿੱਚ ਕਿਹੜਾ ਰਾਹ ਅਪਣਾਉਣਾ, ਤੁਹਾਡੀ ਮਰਜ਼ੀ ਆ ਤੁਸੀਂ ਚੰਗੇ ਵੱਲ ਜਾਣਾ, ਤੁਸੀਂ ਮਾੜੇ ਵੱਲ ਜਾਣਾ। ਹੁਣ ਕਈ ਬੰਦੇ ਇਹ ਗੱਲ ਕਹਿੰਦੇ ਸਰਕਾਰਾਂ ਦਾ ਫਰਜ਼ ਬਣਦਾ ਜੀ ਅਸ਼ਲੀਲ ਕੰਟੈਂਟ ਬੰਦ ਕਰਨਾ। ਬਿਲਕੁਲ ਠੀਕ ਹੈ ਜੀ, ਸਰਕਾਰਾਂ ਦਾ ਫਰਜ਼ ਬਣਦਾ, ਮੈਂ ਬਿਲਕੁਲ ਸਹਿਮਤ ਹਾਂ ਇਸ ਗੱਲ ਦੇ ਨਾਲ। ਪਰ ਸਰਕਾਰ ਤਾਂ ਉਸੇ ਪੰਜਾਬ ਦੇ ਵਿੱਚ ਹੈ ਤੇ ਉਸੇ ਸਰਕਾਰ ਦੇ ਵਿੱਚ ਮੈਂ ਰਹਿਣਾ, ਯਾਨੀ ਕਿ ਉਸੇ ਹੀ ਪੰਜਾਬ ਦੇ ਵਿੱਚ ਮੈਂ ਰਹਿਣਾ, ਤੇ ਮੈਂ ਤਾਂ ਭਾਈ ਗੰਦਾ ਕੰਟੈਂਟ ਵੇਂਹਦਾ ਨਹੀਂਗਾ। ਫਿਰ ਉਹ ਕਿਹੜੀ ਗੱਲੋਂ ਵੇਂਹਦੇ ਆ ਵੀ ਜਿਹੜੇ ਕਹਿੰਦੇ ਵੀ ਭਾਈ ਸਰਕਾਰ ਜੇਕਰ ਬੰਦ ਕਰੇ, ਤੁਸੀਂ ਆਪ ਵੀ ਤਾਂ ਕੁਝ ਨਾ ਕੁਝ ਕਰੋ ਕਿ ਸਾਰਾ ਕੁਝ ਸਰਕਾਰ ਨੇ ਕਰਨਾ। ਸਰਕਾਰ ਤਾਂ ਜਿਹੜੀਆਂ ਗੱਲਾਂ ਲਿਖੀਆਂ ਹੁੰਦੀਆਂ ਚੋਣ ਮੈਨੀਫੈਸਟੋ ਦੇ ਵਿੱਚ ਉਹ ਨਹੀਂ ਪੂਰੀਆਂ ਕਰਦੀ, ਤੇ ਜਿਹੜਾ ਆਪਾਂ ਨਵਾਂ ਹੀ ਅੱਬ ਸੇੜ ਲੈਂਦੇ ਹਾਂ ਵੀ ਉਹਦੇ ਵੱਲ ਉਹਦਾ ਕਿੱਥੇ ਖਿਆਲ ਜਾਣਾ। ਲੋੜ ਇਸ ਵਕਤ ਖੁਦ ਨੂੰ ਜਵਾਬਦੇਹ ਹੋਣ ਦੀ ਆ। ਹਰ ਗੱਲ ਜੁੱਤੀ ਦੇ ਸਿਰ ਤੇ ਨਹੀਂ ਹੁੰਦੀ। ਆਖੇ ਜੀ ਹੈਲਮਟ ਨਹੀਂ ਕੋਈ ਲੈਂਦਾ, ਸਰਕਾਰ ਸਖਤ ਨਿਯਮ ਬਣਾਵੇ, ਤੇ ਸਿਰ ਤਾਂ ਤੁਹਾਡਾ ਹੀ ਆ, ਜਾਂ ਮਾਰੋਗੇ ਆਪਾਂ ਕੰਧ ਦੇ ਵਿੱਚ ਜਾ ਕੇ ਤੇ ਮਰਾਂਗੇ ਆਪ, ਤੇ ਬਾਅਦ ਦੇ ਵਿੱਚ ਸੜਕ ਤੇ ਧਰਨਾ ਲਾ ਲਾਂਗੇ ਵੀ ਭਾਈ ਧੱਕਾ ਹੋ ਗਿਆ। ਇਸ ਕਰਕੇ ਜੇਕਰ ਆਪਾਂ ਡੂਢ ਲੱਖ ਦਾ ਮੋਟਰਸਾਈਕਲ ਲੈਂਦੇ ਤਾਂ ਪੰਜ ਸੌ ਦਾ ਹੈਲਮਟ ਵੀ ਲੈ ਲਈਏ। ਗਲਤ ਕੰਮ ਅਸੀਂ ਆਪ ਕਰਨੋਂ ਵੀ ਨਹੀਂ ਰੁਕਦੇ। ਤੁਸੀਂ ਚੰਗੀਆਂ ਚੀਜ਼ਾਂ ਦੇਖੋ, ਜਿਹਦੀ ਮਰਜ਼ੀ ਚੀਜ਼ ਦੇਖੋ, ਜਿਹੜੀ ਤੁਹਾਨੂੰ ਚੰਗੀ ਲੱਗਦੀ ਉਹ ਦੇਖ ਲਓ, ਬਾਕੀ ਛੱਡ ਦਿਓ। ਗੱਲ ਤਾਂ ਸਿਰਫ ਇੰਨੀ ਆ। ਹੁਣ ਇਸ ਵੇਲੇ ਮੁੱਦਾ ਚੱਲਦਾ ਤੇ ਮੁੱਦੇ ਦੇ ਵਿੱਚ ਕਈ ਬੰਦੇ ਆਪਦੀ ਬੱਲੇ ਬੱਲੇ ਕਰਾਉਣ ਦੇ ਲਈ ਕੋਈ ਇੱਧਰਲੇ ਪਾਸੇ ਨੂੰ ਆਰ ਲਾ ਗਿਆ, ਕੋਈ ਇੱਧਰਲੇ ਪਾਸੇ ਨੂੰ ਆਰ ਲਾ ਗਿਆ। ਹੁਣ ਸਿੱਖ ਨਾਲ ਸਿੱਖ ਭਿੜਨ ਲੱਗ ਪਿਆ। ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਤਿੰਨ ਚਾਰ ਸੱਜਣ ਐਸੇ ਆ ਜਿਹੜੇ ਇੱਕ ਦੂਜੇ ਦੇ ਉੱਤੇ ਮਾੜੀਆਂ ਸ਼ਬਦਾਵਲੀ ਵਰਤਦੇ ਆ। ਇਹ ਦੱਸੋ ਵੀ ਹੁਣ ਆਪਾਂ ਸਿੱਖਾਂ ਦੀ ਇੱਜ਼ਤ ਬਣਾ ਰਹੇ ਆ ਜਾਂ ਆਪਾਂ ਹੁਣ ਬਾਣੇ ਦਾ ਸਤਿਕਾਰ ਕਰ ਰਹੇ ਆ? ਬਾਣੇ ਦਾ ਅਸੀਂ ਸਤਿਕਾਰ ਕਰਦੇ ਆ, ਸਾਨੂੰ ਤਾਂ ਤੁਸੀਂ ਕਹਿ ਦਿੰਦੇ ਕੋਨੇ ਮੋਨੇ ਹਨ। ਹਾਂ ਬਿਲਕੁਲ ਜੀ, ਅਸੀਂ ਨਹੀਂ ਤੁਹਾਡੇ ਜਿੰਨੇ ਪਰਪੱਕ ਹੋਏ, ਇਸੇ ਕਰਕੇ ਤਾਂ ਗਾਲਾਂ ਨਹੀਂ ਕੱਢਦੇਗੇ। ਜਿਹੜੇ ਪਰਪੱਕ ਹੋਣ ਦੀ ਗੱਲ ਕਰਦੇ ਤੇ ਗਾਲਾਂ ਕੱਢਦੇ ਆ, ਅਸੀਂ ਉਹਨਾਂ ਵਰਗੇ ਬਣਨੇ ਵੀ ਨਹੀਂ ਚਾਹੁੰਦੇਗੇ। ਬਸ ਇੰਨਾ ਕੁ ਫਰਕ ਆ। ਪਰ ਮੇਰੀ ਬੇਨਤੀ ਹੈ ਵੀ ਭਾਈ ਪੰਜਾਬ ਦੇ ਬਾਕੀ ਮੁੱਦਿਆਂ ਦਾ ਵੀ ਆਪਾਂ ਖਿਆਲ ਕਰੀਏ।
ਆ ਜਿਹੜਾ ਉਹਨੇ ਆਹ ਕਹਿਤਾ, ਉਹਨੇ ਕਿਹਾ ਜੀ ਕਿ ਮੈਂ ਰੀਲ ਤਾਂ ਬਣਾਉਣੀ ਆ, ਮੇਰੀ ਮਜਬੂਰੀ ਬਣ ਗਈ ਆ, ਫਲਾਣੀ ਨੇ ਐਂ ਕਹਿਤਾ, ਫਲਾਣੀ ਨੂੰ ਗਾਲਾਂ ਕੱਢ ਦਗੇ। ਜੇ ਕਿਤੇ ਗਾਲਾਂ ਕੱਢ ਕੱਢ ਕੇ ਤਰੱਕੀ ਹੁੰਦੀ ਤਾਂ ਪੰਜਾਬ ਇਸ ਵੇਲੇ ਤਰੱਕੀ ਦੇ ਸਿਖਰ ਦੇ ਉੱਤੇ ਹੋਣਾ ਸੀ ਦੁਨੀਆ ਦੇ ਵਿੱਚ, ਕਿਉਂਕਿ ਮੇਰਾ ਖਿਆਲ ਆ ਵੀ ਪੰਜਾਬੀਆਂ ਜਿੰਨੀਆਂ ਲੰਮੀਆਂ ਲੰਮੀਆਂ ਤੇ ਪੰਜਾਬੀਆਂ ਜਿੰਨੀਆਂ ਗਿਣਤੀ ਦੇ ਵਿੱਚ ਵੱਧ ਗਾਲਾਂ ਕੋਈ ਨਹੀਂ ਕੱਢਦਾ ਹੋਣਾ। ਜਿਹੜੇ ਪੰਜਾਬ ਦੇ ਵਿੱਚ ਜਿਹੜੀ ਥਾਂ ਦੇ ਉੱਤੇ ਨਿੱਕੇ ਜਿਹੇ ਨਿਆਣੇ ਨੂੰ ਆਪਾਂ ਇਹ ਗੱਲ ਕਹਿੰਦੇ ਆ, ਚਾਚੇ ਨੂੰ ਗਾਲ ਕੱਢ ਪੁੱਤ, ਉਹ ਮਾਮੀ ਨੂੰ ਗਾਲ ਕੱਢ ਕੇ ਦਿਖਾਈ, ਆ ਤਾਏ ਨੂੰ ਗਾਲ ਕੱਢ ਕੇ ਦਿਖਾਈ, ਮੰਮੀ ਨੂੰ ਗਾਲ ਕੱਢੀ, ਪਾਪੇ ਨੂੰ ਗਾਲ ਕੱਢੀ, ਉਸ ਪੰਜਾਬ ਦੇ ਵਿੱਚ ਜਿੱਥੇ ਅਸੀਂ ਨਿੱਕੇ ਜਿਹੇ ਨਿਆਣੇ ਨੂੰ ਗਾਲਾਂ ਸਿਖਾਉਂਦੇ ਆ, ਉਹ ਨਿਆਣੇ ਵੱਡੇ ਹੋ ਕੇ ਸੋਸ਼ਲ ਮੀਡੀਆ ਦੇ ਉੱਤੇ ਕਰਤੂਤਾਂ ਕਰਦੇ ਆ। ਤੇ ਫਿਰ ਭਾਈ ਸਿਖਾਏ ਤਾਂ ਆਪਾਂ ਘਰ ਦੇ ਵਿੱਚੋਂ ਹੀ ਆ, ਆਪਣਾ ਪਾਲਣ ਪੋਸ਼ਣ ਹੀ ਨਹੀਂ ਸਹੀ ਹੋਇਆ। ਇਹਦਾ ਮਤਲਬ ਇਹ ਆ ਅਸੀਂ ਗੁਰਬਾਣੀ ਨਾਲੋਂ ਟੁੱਟੇ ਹੋਏ ਲੋਕ ਆ, ਅਸੀਂ ਗੈਰ ਸੱਭਿਅਕ ਲੋਕ ਬਣ ਗਏ ਆ, ਸਾਨੂੰ ਪੰਜਾਬ ਦੇ ਅਸਲ ਹਾਲਾਤ ਦੇ ਨਾਲ ਕੋਈ ਤਾਲੁਕ ਨਹੀਂਗਾ। ਸਾਨੂੰ ਇਹ ਵੀ ਚੱਲਦੀ ਗੱਲ ਦੇ ਵਿੱਚ ਆਪਦਾ ਕੋਈ ਨਾ ਕੋਈ ਠੋਲਾ ਛੱਡ ਦਈਏ ਤੇ ਸਾਡਾ ਵੀ ਇਹਦੇ ਵਿੱਚ ਜ਼ਿਕਰ ਹੋ ਜੇ। ਸੋ ਗੱਲ ਇਹ ਆ ਕਿ ਉਹ ਸਾਰੇ ਹੀ ਲੋਕ, ਮੈਂ ਅਖੀਰ ਦੇ ਉੱਤੇ ਫਿਰ ਕਹਿਣਾ, ਉਹ ਸਾਰੇ ਹੀ ਲੋਕ ਗਲ ਘੁੱਟਣ ਦੇ ਕਾਬਲ ਆ, ਘੁਟਾਏ ਜਾਣ ਦੇ ਕਾਬਲ ਆ। ਜਿਹੜੇ ਲੋਕ ਇਸ ਵੇਲੇ ਧੀਆਂ ਭੈਣਾਂ ਨੂੰ ਗਾਲਾਂ ਕੱਢ ਰਹੇ ਆ, ਉਹ ਕਿਸੇ ਦੀ ਵੀ ਹੋਵੇ, ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ, ਸਾਰਿਆਂ ਦੀਆਂ ਮਾਵਾਂ ਸਤਿਕਾਰਯੋਗ ਆ, ਪਰ ਜੇਕਰ ਕੋਈ ਇੱਕ ਬੰਦਾ ਦੂਜੇ ਦੇ ਨਾਲ ਵਿਚਾਰਧਾਰਕ ਮਤਭੇਦ ਹੋਣ ਦੇ ਕਰਕੇ ਉਹਨੂੰ ਅਪਸ਼ਬਦਾਂ ਦੀ ਵਰਤੋਂ ਕਰੇ, ਉਹਦੇ ਲਈ ਅਸ਼ਲੀਲ ਗੱਲਾਂ ਵਰਤੇ, ਤਾਂ ਉਹਦੇ ਲਈ ਉਹੀ ਪਾਰਕਿੰਗ ਹੋਣੀ ਚਾਹੀਦੀ ਆ, ਉਹਦਾ ਵੀ ਗਲ ਘੁੱਟ ਦਿਓ। ਪੰਦਰਾਂ ਵੀਹ ਮਿੰਟ ਉਹਦੇ ਤੇ ਵੀ ਲਾਉਣੇ ਚਾਹੀਦੇ ਆ ਤਾਂ ਜੋ ਉਹਦਾ ਚੰਗੀ ਤਰ੍ਹਾਂ ਨਾਲ ਉਹਦਾ ਮੱਕੂ ਠੱਪਿਆ ਜਾਵੇ। ਲੋੜ ਇਸ ਗੱਲ ਦੀ ਆ। ਆਜੋ ਆਪਾਂ ਸੁਥਰਾ ਕੰਮ ਕਰੀਏ, ਚੰਗੇ ਕੰਮ ਕਰੀਏ। ਇਹ ਜਿਹੜੇ ਲੋਕ, ਹੁਣ ਪੁਲਿਸ ਦੀ ਗੱਲ ਆ, ਪੁਲਿਸ ਨੇ ਕੀ ਕਾਰਵਾਈ ਕਰਨੀ ਆ, ਕਾਨੂੰਨ ਨੇ ਕੀ ਕਾਰਵਾਈ ਕਰਨੀ ਆ, ਮਹਿਰੋਂ ਨੇ ਸਰੈਂਡਰ ਕਰਨਾ ਕਿ ਨਹੀਂ, ਦੁਬਈ ਤੋਂ ਆਉਣਾ ਕਿ ਨਹੀਂ, ਵਕੀਲ ਸਾਹਿਬਾਨ ਕੀ ਕਰਦੇ, ਇਹ ਉਹਨਾਂ ਦੇ ਉੱਤੇ ਗੱਲ ਛੱਡ ਦਈਏ। ਠੋਲੇ ਛੱਡਣੇ, ਉਰਲੀਆਂ ਪਰਲੀਆਂ ਕਰਨੀਆਂ ਆਮ ਬੰਦਿਆਂ ਨੂੰ ਬੰਦ ਕਰ ਦੇਣੀਆਂ ਚਾਹੀਦੀਆਂ।